ਤੇ ਜੀ ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਭਣ ਵੈੜ ਸੇਲ ਲਈ ਲੈ ਕੇ ਆਏ ਆਂਗੇ, ਤੇ ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂਆਂ ਚੋਂ ਵੀਰ ਇਹ ਵੈੜ ਸੇਲ ਕਰ ਰਿਹਾ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਬਾਈ?
ਹਾਂ, ਵਧੀਆ ਬਾਈ।
ਨਾਮ ਤੇ ਐਡਰੈਸ ਬੋਲ ਦਿਓ ਆਪਣਾ।
ਨਾਮ ਅਵਤਾਰ ਸਿੰਘ, ਪਿੰਡ ਢਿੱਲਵਾਂ, ਡਿਸਟ੍ਰਿਕਟ ਬਰਨਾਲਾ।
ਠੀਕ ਆ। ਤੇ ਤਹਿਸੀਲ ਮਤਲਬ ਫੂਲ ਪੈ ਜਾਂਦੀ ਆ?
ਨਾ, ਤਪਾ।
ਤਪਾ ਪੈ ਜਾਂਦੀ ਆ।
ਪੈ ਜਾਂਦੀ।
ਠੀਕ ਆ ਬਾਈ। ਨੇੜੇ ਪਿੰਡ ਆਪਣੇ ਕਿਹੜਾ ਰਹਿ ਜਾਂਦਾ?
ਆਪਣੇ ਇਧਰਲੇ ਪਾਸੇ ਦਾ ਜੈਮਲ ਸਿੰਘ ਵਾਲਾ ਰਹਿ ਜਾਂਦਾ, ਘੁਣਸ, ਤਪਾ ਸ਼ਹਿਰ।
ਇਹ ਨੇੜੇ ਨੇੜੇ?
ਇਹ ਨੇੜੇ ਨੇੜੇ, ਇਧਰੋਂ ਲੀਕੇ ਬਠਿੰਡਾ ਜ਼ਿਲ੍ਹਾ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ।
9803316974।
ਠੀਕ ਆ ਬਾਈ, ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ, ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂੰਦੀ ਆ?
ਇਹ ਪਹਿਲਣ ਆ ਵੀਰੇ।
ਪਲੂਣ ਸੂੰਦੀ ਆ?
ਹਾਂ।
ਕਿੰਨਾ ਟਾਈਮ ਬਾਕੀ ਆ ਬਾਈ?
ਇਹਦੇ 10 ਤਰੀਕ ਨੂੰ ਦਿਨ ਪੂਰੇ ਵੀਰੇ।
10 ਤਰੀਕ ਨੂੰ ਦਿਨ ਪੂਰੇ ਆ?
ਹਾਂ।
ਠੀਕ ਆ। ਤੇ ਕੀ ਰਿਕਾਰਡ ਸੀ ਬਾਈ ਇਹਦੀ ਮਾਂ ਦਾ?
85,000 ਰੁਪਏ।
ਨਹੀਂ, ਕੀ ਰਿਕਾਰਡ ਸੀਗਾ ਜੀ ਮਾਂ ਦਾ?
ਮਾਂ ਦਾ 15-16 ਲੀਟਰ ਦੁੱਧ ਦੇ ਆ।
ਠੀਕ ਆ। ਇਹ ਕਿੰਨੇ ਕੁ ਤੋਂ ਸਟਾਰਟਿੰਗ ਕਰੂਗੀ?
ਬਸ ਬਈ, ਇਹ 16 ਤੋਂ ਪਲੱਸ ਹੀ ਜਾਊਗੀ।
ਠੀਕ ਆ।
ਹਾਂ।
ਮਤਲਬ ਕਿ ਚੰਗਾ ਦਊਗੀ ਦੁੱਧ। ਊਂ ਕਿੰਨੇ ਕੁ ਟਾਈਮ ਦੀ ਉਮਰ ਆ ਵੀਰੇ, ਐਸਟੀਮੇਟ ਜਿਹਾ ਇਹਦੀ?
ਇਹਦੀ 3, 3.25 ਸਾਲ।
ਠੀਕ ਆ ਬਾਈ। ਪਲੀ ਪੁਲੀ ਵੀ ਬਹੁਤ ਆ ਯਾਰ, ਹਨਾ?
ਹਾਂ।
ਕੱਦ ਚੈੱਕ ਕਰਾ ਦੇ ਬਾਈ ਮਾੜਾ ਜਿਹਾ ਬਰੋਬਰ ਖੜ ਕੇ ਵੀ ਕਿੱਡਾ ਕੱਦ ਆ ਬਾਈ ਕਰਮ ਵਾਲੀ ਦਾ। ਲੈ ਬਾਈ, ਕੱਦ ਚੈੱਕ ਕਰ ਲਓ ਬਾਈ ਦੇ, ਬਰੋਬਰ ਜਾਂਦੀ ਹੈਗੀ। ਊਂ ਠੰਡੀ ਸੀਲ ਆ ਬਾਈ?
ਹਾਂ, ਠੰਡੀ ਸੀ।
ਠੀਕ ਆ। ਲੇਵਾ ਆਪਾਂ ਬਾਈ ਚੈੱਕ ਕਰਾ ਦਿੰਦੇ ਆ। ਫੀਟਿੰਗ ਵਾਲਾ ਕਰਮ ਵਾਲੀ ਲੇਵਾ ਤਿਆਰ ਕਰਦੀ ਆਉਂਦੀ ਆ, ਬਹੁਤ ਸੋਹਣਾ ਲੇਵਾ ਆਪਾਂ ਗੱਲ ਕਰੀਏ ਨਾ ਤਿਆਰ ਕਰਦੀ ਆਉਂਦੀ ਆ। ਬਾਕੀ ਥਣ ਚੈੱਕ ਕਰ ਲਓ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ ਆ ਬਾਈ, ਪੂਰੀ ਵਿੱਥੀ ਦਾ ਥਣ ਲੱਗਿਆ ਵਾਗਾ। ਕੱਦ ਬੈੱਡ ਚੰਗਾ ਬਾਈ, ਰਾਜੀ ਰੂਜੀ ਵੀ ਕਰਮ ਵਾਲੀ ਫੁੱਲ ਆ। ਬਾਕੀ ਫੇਸ ਕੁਆਲਿਟੀ ਚੈੱਕ ਕਰ ਲਓ, ਕਿਆ ਬਾਤ ਆ, ਰੰਗ ਰੂਪ ਚੈੱਕ ਕਰ ਲਓ, ਇੱਕ ਨੰਬਰ ਬਰੀਡ ਆ। ਖੋਲ ਦੇ ਬਾਈ, ਤੋਰ ਦੇ ਮਾੜੀ ਜਿਹੀ ਖੋਲ ਕੇ। ਬਾਕੀ ਜੇ ਲੇਵੇ ਦੀ ਗੱਲ ਕਰੀਏ ਨਾ, ਬਹੁਤ ਸੋਹਣਾ ਤਿਆਰ ਕਰਦੀ ਹੁੰਦੀ ਆ। 10 ਤਰੀਕ ਨੂੰ ਦਿਨ ਪੂਰੇ ਆ ਬਾਈ?
ਹਾਂ ਬਾਈ, 10 ਤਰੀਕ ਨੂੰ।
ਉਸ ਹਿਸਾਬ ਨਾਲ ਬਾਈ ਅੰਦਾਜ਼ਾ ਲਾ ਲਓ, ਹਜੇ ਕੱਚੀ ਕੱਚੀ ਪਈ ਆ, ਜਦੋਂ ਨੂੰ ਕਰਮ ਵਾਲੇ ਨੇ ਸੂਣਾ ਬਹੁਤ ਸੋਹਣਾ ਲੇਵਾ ਤਿਆਰ ਕਰਕੇ ਸੂ। ਬਣਦੀ ਤਾਂ ਵਧੀਆ ਬਣੂਗੀ ਨਾ ਬਾਈ?
ਹਾਂ ਹਾਂ ਬਾਈ।
ਠੀਕ ਆ। ਬਾਕੀ ਵੀਰ ਦਾ ਕੋਈ ਬਾਈ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂਆਂ ਚੋਂ ਇਹ ਵੈੜ ਸੇਲ ਕਰ ਰਿਹਾ।
ਬਸ, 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 ਬਸ।
ਲੈ ਬਾਈ, ਤੋਰਾ ਚੈੱਕ ਕਰ ਲਓ, ਕਿਆ ਬਾਈ ਇੱਕ ਨੰਬਰ ਹੈਗਾ। ਬਾਕੀ ਪ੍ਰਿੰਟ ਤੇ ਸੁਨੱਖਪਣਾ ਨਾ ਜੇ ਗੱਲ ਕਰੀਏ ਵੈੜ ਚ ਫੁੱਲ ਆ, ਚੌੜੀ ਚੂੜੀ ਵੀ ਕਰਮ ਵਾਲੀ ਫੁੱਲ ਆ, ਨਰੋਈ ਨਿੱਗਰ ਫੁੱਲ ਆ। ਬਾਕੀ ਲੇਵਾ ਆਪਾਂ ਇੱਕ ਵਾਰੀ ਫੇਰ ਚੈੱਕ ਕਰਾ ਦਿੰਦੇ ਆ, ਕਿਆ ਬਾਤਾਂ। ਫੀਟਿੰਗ ਵਾਲਾ ਲੇਵਾ, ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਤੇ ਥਣ ਲੱਗਿਆ। ਬਾਲ ਢਿੱਲਾਂ ਚੈੱਕ ਕਰ ਲਓ ਬਾਈ, ਫੁੱਲ ਪਈਆਂ ਗਈਆਂ। ਬਾਕੀ ਕਈ ਵਾਰ ਪਸ਼ੂ ਕੁਛ ਦਿਨ ਉੱਤੇ ਵੀ ਲੈ ਜਾਂਦਾ ਕਿ ਨਹੀਂ ਬਾਈ?
ਹਾਂ ਬਾਈ।
ਤੇ ਬਾਈ ਫਿਰ ਕੀ ਡਿਮਾਂਡ ਰੱਖੀ ਇਹਦੀ?
85,000 ਰੱਖੀ ਹੈ ਬਾਈ ਕਿਰਾਂ।
ਮਾਣ ਤਾਣ ਹੋ ਜੂ?
ਮਾੜਾ ਮੋਟਾ ਕਰ ਦਿਆਂਗੇ ਮਾਣ ਤਾਣ, ਜਾਇਜ਼ ਹੀ ਮੁੱਲ ਮੰਗਿਆ।
ਠੀਕ ਆ ਬਾਈ, 85,000 ਰੁਪਇਆ ਬਾਈ ਕਹਿੰਦਾ ਮੁੱਲ ਆ, ਬਾਕੀ ਆ ਕੇ ਇਹਦਾ ਮਾਣ ਤਾਣ ਜ਼ਰੂਰ ਹੋ ਜੂਗਾ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।